ਸਾਸੀ ਗਾਸਤੋ ਤੁਸੀਂ ਦੇਖ ਰਹੇ ਹੋ ਦਰਜੀਤ ਪੰਜਾਬ ਦੋਸਤੋ ਅੱਜ ਵਿਧਾਨ ਸਭਾ ਹਲਕਾ ਚੱਬੇਵਾਲ ਵਿੱਚ ਲੋਕ ਸਭਾ ਹਲਕਾ ਹਸ਼ਿਆਰਪੁਰ ਤੋਂ ਫਾਇਫ ਪਾਦੇ ਉਮੀਦਵਾਰ ਮੈਡਮ ਸੁਨੀਤਾ ਸੰਪ੍ਰਕਾ ਜੀ ਆਪਣੇ ਚੋਣ ਪੰਜਾਬ ਦੇ ਦਾਨ ਤੇ ਪਹੁੰਚਿਆ ਅੱਜ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਉਹਨਾਂ ਦੇ ਚੋਣ ਪ੍ਰਚਾਰ ਨੂੰ ਲੈ ਕੇ ਤੇ ਨਾਲ ਦੇ ਨਾਲ ਪੂਰ ਸਵਾਲات ਪੁੱਛਾਂਗੇ ਕਿ ਮੈਨੂੰ ਕੋ ਰਸਵਾਰੀ ਤੇ ਹੈ ਮੈਮ ਅੱਜ ਤੁਸੀਂ ਇੱਥੇ ਚੋਣ ਪ੍ਰਚਾਰ ਤੇ ਪਹੁੰਚੇ ਚੋਣ ਪ੍ਰਚਾਰ ਕਿਸ ਤਰ੍ਹਾਂ ਦਾ ਕੰਮ ਕਰ ਰਿਹਾ ਹੈ ਕੋਈ ਆਲਿਚ ਤੁਕ ਨੋਮ ਹੈ ਕਿ ਆ ਲੋਕ ਸਭਾ ਨੂੰ ਕਰੀ ਇੱਲਾ ਤਾਂ ਪਾਰਟੀ ਲਈ ਇਸ ਮਾਮ ਦਾ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਕਿ ਇਹ ਅਛਾ ਪ੍ਰੋਗਰਾਮ ਕੀਤਾ ਔਰ ਨੂੰ ਦੇਣਾ ਔਰ ਜੋ ਗੋਲ ਹੈ ਉਹ ਮੋਤੀ ਜੀ ਦੇ ਜਿਹੜੇ ਕੰਮ ਹੈ ਦੇਸ਼ ਦਾ ਨਾਮ ਨੂੰ ਸ਼ਕਿਤਾਇਆ ਉਹਨੂੰ ਲੱਗੇ ਲੱਛਣ ਔਰ ਇਹ ਬਹੁਤ ਅੱਛਾ ਆ ਵਰਕਰਾਂ ਚ ਬਹੁਤ ਅੱਛਾ ਆ ਡਟ ਕੇ ਕੰਮ ਕਰ ਰਹੇ ਆ ਔਰ ਮੈਨੂੰ ਤੇ ਵਰਕਰਾਂ ਨੂੰ ਵੀ ਸਾਡਿਆਂ ਨੂੰ ਪੂਰਾ ਵਿਸ਼ਵਾਸ ਦਵਾਉਂਦੇ ਆ ਮੋਦੀ ਜੀ ਨੂੰ ਕਿ ਇਹ ਸੀਟ ਤੇ ਤੇ ਕੇ ਉਹਨਾਂ ਨੂੰ ਝੋਲੀ ਵਿੱਚ ਜ਼ਰੂਰ ਪਾਵਾਂ ਮੈਂ ਇੱਕ ਗੱਲ ਕਰੀਏ ਸੀ ਚੋਣਾਂ ਦੇ ਵਿੱਚ ਰੱਖਾਂ ਜੋ ਮੈਂ ਧਰਮਦਰ ਅੱਗੇ ਕਿਤੇ ਨਾ ਕਿਤੇ ਅਲਾਈਅੰਸ ਹੋ ਕੇ ਦੇ ਰਿਹਾ ਇਸ ਵਾਰ ਸਾਰੇ ਪਾਰਟੀਆਂ ਦੇ ਇੰਡੀਪੈਂਡੈਂਟ ਚਾਹੇ ਉਹ ਕਿਤਰੀ ਪਾਰਟੀ ਹੈ ਚਾਹੇ ਉਹ ਨੈਸ਼ਨਲ ਪਾਰਟੀ ਹੈ ਉਹ ਨੂੰ ਕਿਸ ਤਰ੍ਹਾਂ ਦਾ ਕਰ ਰਹੇ ਹੈ ਕਿਸ ਦੇ ਨਾਲ ਤੁਹਾਡਾ ਮੁਕਾਬਲਾ ਮੈਂ ਕਿਸੇ ਨਾਲ ਵੀ ਮੁਕਾਬਲਾ ਨਹੀਂ ਸਮਝਦੀ ਹੁੰਦੀ ਜੀ ਅਸੀਂ ਆਪਣੇ ਪਰਮਾਤਮਾ ਦੇ ਵਿਸ਼ਵਾਸ ਕਰਕੇ ਕੰਮ ਸ਼ੁਰੂ ਕਰਦੇ ਹਾਂ ਔਰ ਇਹ ਦੇਖ ਲੋ ਕਿ ਕੰਮ ਸ਼ੁਰੂ ਕਰੀਦਾ ਹੈ ਕਦੀ ਵੀ ਮਨ ਇਸ ਪਾਸੇ ਨੂੰ ਨਹੀਂ ਗਿਆ ਕਿ ਸਾਡਾ ਮਕਾਬਲਾ ਦੇਣਾ ਹੈ ਇਸ ਤਰ੍ਹਾਂ ਕਿ ਮਕਾਬਲਾ ਕਿਸੇ ਨਾਲ ਹੀ ਹੈ ਆਤਮਾ ਦਾ ਅਸ਼ੀਰਵਾਦ ਨਾਲ ਹੈ ਇਹ ਹਲਕਾ ਜਿਹਾ ਜੁਝੂ ਹੈ ਮੈਂ ਕੀ ਇਹ ਜੰਗ ਲੈ ਕੇ ਕਿਸੇ ਦੁਕਾਨ ਵਿੱਚ ਚੱਲਦਾ ਹਾਂ ਕਮੇਟਰੀ ਬੋਲ ਕੇ ਵੀ ਮੁੱਦੇ ਸੋਪਤਾ ਜੀ ਨੇ ਬਹੁਤ ਕੰਮ ਕੀਤੇ ਆ ਪਬਲਿਕ ਨੂੰ ਅਸੀਂ ਵੀ ਦੱਸਣਾ ਤਾਂ ਉਹਨੂੰ ਬਹੁਤ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੇ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਸ਼ਹਿਰ ਵਿੱਚ ਪੰਦੇ ਵਿੱਚ ਆਈਆਂ ਪਬਲਿਕ ਨੂੰ ਪਤਾ ਪब्लिक ਜਾਣਨਾ ਔਰ ਜਿਹੜੇ ਮੁੱਦੇ ਹੋਣ ਆਉਣ ਬਲੇ 5 ਸਾਲਾਂ ਦੇ ਵਿੱਚ ਪਬਲਿਕ ਮੰਗੇ ਸੁਣੀ ਮੈਂ ਪਬਲਿਕ ਵਿੱਚ ਵਿਚਰਦੀ ਆ ਔਰ ਉਹ ਜਿਹੜੇ ਮੁੱਦੇ ਮੈਨੂੰ ਦੱਸੂਗੀ ਉਹ ਮਗਿਆ ਨੂੰ ਮੁੱਖ ਰੱਖ ਕੇ ਅਸੀਂ ਕੰਮ ਕਰਾਂਗੇ ਔਰ ਉਹਨੂੰ ਜਿਹੜੇ ਪੂਰੇ ਕਰਨ ਦੀ ਕੋਸ਼ਿਸ਼ ਕਰਾਂ ਮੈਂ ਜਿਹੜੀ ਪਾਰਟੀ ਦੇ ਵਿੱਚ ਰਦੋ ਬਦਲ ਹੋਰੀ ਹੈ ਕਾਫੀ ਰਾਜਨੀਤਿਕ ਚਾ तो बहुत सारे लोग जो भारतीय जनता पार्टी और एक काम ही है जो लोग भारतीय जनता पार्टी ज़्यादा आ रहे हैं और ये, सारे की खुशक स्थिति है कि मोदी जी एना ज़्यादा काम कर रहे हैं देश दे के लिए और इस करके सारे लोग नज़र नहीं आ रहा और भारतीय जनता पार्टी व्वाइन कर रही है ਨੇ ਕਿ ਲੋਕ ਸਭਾ ਚੋਣਾਂ ਆਪ ਤੇ ਬੀਜੇਪੀ ਦੇ ਸੀਨੀਅਰ ਕੈਂਡੀਡੇਟ ਕਿਸਨੇ ਕਿਸੇ ਬੰਦਕੇ ਨੂੰ ਨਾਰਾਜ਼ ਨਹੀਂ ਕੀਤਾ ਉਹਨਾਂ ਨੂੰ ਮਨਾਉਂਦੇ ਕਿ ਬੀਜੇਪੀ ਦੀ ਹਾਇਤ ਮੁੜੀ ਆ ਦੂਸਰੀ ਆਈ ਹੈ ਤੇ ਅਸ਼ਾਪਤ ਵਿੱਚ ਆਇਆ ਕੀ ਲੱਗ ਰਿਹਾ ਹੁਣ ਵਾਲੇ ਸਮੂਹ ਚ ਬੋਟਸਵਾਤ ਕੋਲ ਵਿੱਚ ਕੋਈ ਨਹੀਂ ਨਹੀਂ ਬਿਲਕੁਲ ਕੋਈ ਫਰਕ ਨਹੀਂ ਹੈ ਮੇਰੇ ਨਾਲ ਕੋਈ ਨਾਰਾਜ਼ ਨਹੀਂ ਕਿਉਂਕਿ ਮੈਂ ਕਹਿੰਦਾ ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਕੰਮ ਕਰਦੀ ਸੀ ਹਰ ਇੱਕ ਦੇ ਨਾਲ ਮੈਂ ਗੱਲ ਕਰਦੀ ਸੀ ਕਦੀ ਕੋਈ ਪਾਰਟੀ ਨੂੰ ਮੁਖ ਰੱਖ ਕੇ ਕੰਮ ਨਹੀਂ ਕੀਤਾ ਨਾ ਸੋਮ ਪ੍ਰਕਾਸ਼ ਜੀ ਨੇ ਔਰ ਨਾ और पार्टी के कामों को अगर लैके काम करते हैं और इस करके मेरे ना कोई भी नाराज नहीं है और जे कोई नाराज भी है तो मैं उन्होंने भी अपील करनी हूँ तुम आके मेरे ना बैठ के गल करो और नाराजगिया हम ਮਾਣੋ ਤਾਂ ਅਸੋ ਦੋਸਤੋ ਇਸ ਸਾਲ ਲੋਕ ਸਭਾ ਅਲਫਾ ਹਸ਼ਿਆ ਪਰ ਤੋਂ ਬੀਜੇਪੀ ਦੇ ਉਮੀਦਵਾਰ ਮੈਡਮ ਅਨੀਤਾ ਸੋਮਪਰਕਾਜੀ ਜਿਨ੍ਹਾਂ ਨੇ ਬਹੁਤ ਹੀ ਵੱਖੋ ਭੀ ਢੰਗ ਨਾਲ ਦੱਸਿਆ ਕਿ ਨਾਗਰਿਕੀ ਨੂੰ ਬੜੇ ਤਰੀਕੇ ਨਾਲ ਦੱਸਤਾ ਕਿ ਨਾ ਕਿਸ ਤਰ੍ਹਾਂ ਸਾਰਿਆਂ ਦਾ ਨਾਲੇ ਰਹਿਤਾ ਆ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਨਹੀਂ ਜਿਹੜਾ ਉਹ ਨਾਗਰਿਕ ਦਾ ਕੋਲ ਬੈਠਾ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਸੋਮਪਰਕਾਜੀ ਉਹਨਾਂ ਨੇ ਕੀਤੇ ਕੰਮਾਂ ਨੂੰ ਵੀ ਲੈ ਕੇ ਦੱਸਿਆ ਰਿਹਾ ਹੈ ਸ਼ਹਿਰ ਪਰ ਆਪ ਦੇ ਲੋਕ ਬੈਟਰ ਜਾਣਦੇ ਨੇ ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ ਆਵਾਜ਼ ਤੱਕ ਇਹਨਾਂ ਨਾਲ ਕੀ ਦੀ ਗੱਲ ਬਤਾਏ ਇਹ ਤਾਂ ਕਿ ਉਹਨਾਂ ਦੇ ਲੋਕ ਸ